ਤਰਤਾਲੀ ਹਜ਼ਾਰ ਰੁਪਿਆ ਰੇਟ ਮਿੱਤਰੋ, ਇਹਦੇ ਚੋਂ ਘੱਟ ਜੂ। ਤੇ ਟਾਇਰ ਵੀ ਐ ਨਹੀਂ ਹੈਗਾ ਵੀ ਟਾਇਰ ਦੇਸੀ ਆ, B K T ਕਮਾਂਡਰ ਦੇ ਬੈਕ ਟਾਇਰ ਨਵੇਂ ਲੱਗੇ ਹੋਏ ਆ।
ਸਾਰੇ ਬਾਜ਼ਾਰ ਚੋਂ ਤੈਨੂੰ ਆਹ ਰੇਟ ਨਹੀਂ ਮਿਲਦਾ। ਵੀ ਕਮਾਂਡਰ ਦੇ ਟਾਇਰ ਨੇ,
ਸਭ ਤੋਂ ਮਹਿੰਗੇ ਇੱਕ ਟਾਇਰ ਆਪਾਂ ਕਹਿੰਦੇ B K T ਦੀ ਆ।
ਠੀਕ ਹੈ ਸਭ
ਚਾਲੀ ਹਜ਼ਾਰ ਰੁਪਿਆ ਆਹ ਟਰੈਕਟਰ ਦੇ ਵਿੱਚੋਂ Discount ਹੋ ਜੂ, ਘਟ ਜੂ, ਮਣ ਜਾ ਬਣਾ ਕੇ ਆ ਜਾਓ।
ਉੱਥੇ ਜਾ ਕੇ।
ਤੀਹ ਹਜ਼ਾਰ ਰੁਪਿਆ Discount ਆ, ਪੰਜਾਹ ਪੰਜਾਹ ਡੀ ਦੇ ਵਿੱਚੋਂ ਹੋ ਜੂਗਾ। ਪੱਚੀ ਹਜ਼ਾਰ ਰੁਪਿਆ,
ਉਹ ਹਾਂ ਪੱਚੀ ਵੇਖ ਲਾ, ਮੈਂ ਆਪਾਂ ਕਿਹੜਾ ਉਵੇਂ ਘਟਾਉਣੇ ਹੁੰਦੇ, ਮੱਥ ਕੇ ਥੋੜੀ ਘਟਾਉਣੇ ਹੁੰਦੇ ਆਪਾਂ, ਫਿਰ ਤਾਂ ਆਪਾਂ ਇੱਥੇ ਰੇਟ ਵਧਾ ਦਿੰਦੇ ਨਾ।
ਠੀਕ ਹੈ, ਪੱਚੀ ਹਜ਼ਾਰ ਰੁਪਏ ਘਟ ਜੂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਬਾਈ ਕੁਲਵੀਰ ਮਿੱਤਰੋ ਆਪਣੇ ਨਾਲ ਆ। ਪਹਿਲਾਂ ਤਾਂ ਸਵਾਗਤ ਆ ਪੇਜ ਤੇ ਕੁਲਵੀਰ, ਸਵਾਗਤ ਆ ਪੇਜ ਤੇ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਵੀ, ਜਿਹੜਾ ਇੰਨੀ ਦੂਰੋਂ ਵਿਚਾਰੇ ਛੱਡ ਕੇ ਕੰਮ ਆਉਂਦੇ ਯਾਰ ਹਨਾ, ਤੇ ਇੰਨੀ ਦੁਨੀਆ ਨੂੰ ਤੁਸੀਂ ਮੰਡੀ ਦਿਖਾਉਣੇ ਹੋ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ।
ਠੀਕ ਹੈ, ਠੀਕ ਹੈ ਨਾ। ਪਹਿਲਾਂ ਤਾਂ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡੇ ਵਾਸਤੇ ਟਾਈਮ ਕੱਢਿਆ। ਤੇ ਵੀਰ ਕੋਲ ਮਿੱਤਰੋ ਟਰੈਕਟਰ ਹੁੰਦੇ ਆ ਤੇ ਸੁਵਿਧਾਵਾਂ ਤੁਹਾਨੂੰ ਇਹ ਬਾਈ ਤੋਂ ਸਾਰੀਆਂ ਹੀ ਮਿਲ ਜਾਣਗੀਆਂ। ਲੋਨ ਦੀ ਸੁਵਿਧਾ ਹੀ ਮਿਲ ਜੂ ਤੇ ਟਰੈਕਟਰ ਵਿੱਚ ਵੀ ਕੱਟਿਆ ਜਾਊ, ਸਭ ਤੋਂ ਵੱਡੀ ਗੱਲ। ਤੇ ਜਿਵੇਂ ਆ ਹੁਣ ਹਾਲੈਂਡ ਤੋਂ ਵੀਡੀਓ ਕਰਨ ਲੱਗਿਆ ਸਟਾਰਟ, ਇਹਦੇ ਬਾਰੇ ਪਾਈ ਚੱਲਣਾ ਕੁਲਵੀਰ।
ਪਹਿਲਾਂ ਤਾਂ ਢਿੱਲੋਂ ਤੇ ਕੈਮਰਾ ਮਾਰ ਚਾਰ ਸਪਰੇ, ਇੱਕ ਨਾ ਉਹ ਕੱਪੜਾ ਜਿਹਾ ਪਿਆ ਯਾਰ, ਉਹ ਚੱਕ ਦੇ, ਇੱਥੋਂ ਐ ਲੱਗੀ ਜਾਂਦਾ ਭੈੜਾ ਜਿਹਾ।
ਠੀਕ ਹੈ, ਠੀਕ ਹੈ, ਕੱਪੜਾ ਚੱਕ ਲਾ, ਕੈਮਰਾ ਘੁਮਾ ਦੇ ਤੇ ਮਾਡਲ ਮਗਰੋਂ ਹੀ ਦੱਸਾਂਗੇ।
ਕੱਲਾ ਕੱਲਾ ਅੰਗ ਦਿਖਾ ਦੇ ਢਿੱਲੋਂ ਇਹਦਾ,
ਮਾਡਲ ਤਾਂ ਜਿਵੇਂ ਕਹਿੰਦੇ ਪਹਿਲਾਂ ਆਡੀਅੰਸ ਨੂੰ ਕਹਿੰਦੇ ਆ ਵੀ ਤੁਸੀਂ ਜੱਜ ਕਰਕੇ ਦੱਸੋ ਕਿੰਨਾ ਮਾਡਲ ਆ।
ਮਾਡਲ ਮਗਰੋਂ ਦੱਸਾਂਗੇ, ਗੈਸ ਕਰਕੇ ਜੱਜ ਜੱਜ ਕਰਕੇ ਦੱਸੋ।
ਤੇ ਇੱਥੋਂ ਦਾ ਮਿੱਤਰੋ ਦੇਖੋ ਜਮੀ ਨਵਾਂ ਲੱਗਦਾ ਟਰੈਕਟਰ।
ਜਿਹੜੇ ਬੰਦੇ ਪਾਰਖੂ ਤਾਂ ਹੁਣ ਇੱਥੋਂ ਮਾਰਕਾ ਦੇਖ ਕੇ ਦੱਸ ਦੇਣਗੇ ਵੀ ਕਿਹੜਾ ਮਾਡਲ ਟਰੈਕਟਰ।
ਤੇ ਹੁਣ ਆਪਾਂ ਇੱਥੋਂ ਵੀ ਦਿਖਾਈ ਦੇ ਕੁਲਵੀਰ ਨਾਲ, ਹੁਣ ਜਦੋਂ ਇੱਥੇ ਗੱਲ ਆਈ ਗਈ ਹਨਾ, ਇਹ ਇੱਥੇ ਵੀ ਮਾਰਦੇ ਹੁਣ ਸਮਾਰ ਕੇ ਕੈਮਰਾ।
ਦੇਖ ਲੈ ਦੇਖ ਲੈ,
ਤੇ ਜੇ ਜਿਵੇਂ ਕਹਿੰਦੇ ਹੁੰਦੇ ਆ ਪਾਰਖੂ ਬੰਦੇ ਆ, ਤੇ ਨਾਲ ਨਾਲ ਹੁਣ ਮਾਡਲ ਤੁਸੀਂ ਕਮੈਂਟ ਕਰਿਓ, ਜਦੋਂ ਨੂੰ ਢਿੱਲੋਂ ਨੇ ਗੇੜਾ ਦੇ ਕੇ ਆਉਣਾ ਉਦੋਂ ਤੁਹਾਨੂੰ ਮਾਡਲ ਦੱਸਾਂਗੇ। ਕੰਡੀਸ਼ਨ ਹੈਗੀ ਆ ਮਿੱਤਰੋ ਟਰੈਕਟਰ ਦੀ ਪੂਰੀ ਚੰਗੀ, ਟਾਇਰ ਨਾਲ ਦੇ ਆ ਮਗਰਲੇ ਕੁਲਵੀਰ।
ਇਹ ਨਾਲ ਦੇ ਤਾਂ ਹੈ ਨਹੀਂਗੇ ਮਾਡਲ ਦੇ ਹਿਸਾਬ ਨਾਲ, ਤੇ ਅੰਦਾਜ਼ਾ ਹੋ ਜਾਊਗਾ।
ਠੀਕ ਹੈ, ਠੀਕ ਹੈ, ਅੰਦਾਜ਼ਾ ਹੋ ਜੂ ਹੁਣ ਇਹਦੇ ਨਾਲ, ਇਹਨਾਂ ਮਾਡਲ ਦਾ ਅੰਦਾਜ਼ਾ ਹੋ ਜੂ।
ਹਾਂ ਇੱਕ ਗੱਲ ਹੈ ਵੀ ਇਹ ਕੈਮਰਾ ਚੱਲੀ ਜਾਂਦਾ, ਟਰੈਕਟਰ ਸਾਰਾ ਜੈਨੂਅਨ ਹੈ, ਕਿਤੇ ਕਲਮ ਨਹੀਂ ਲੱਗੀ।
ਠੀਕ ਹੈ,
ਆਹ ਮਗਰਾੜ ਤਾਂ ਲੈਮੀਨੇਸ਼ਨ ਹੋਇਆ ਇੱਥੋਂ ਤੀਕ, ਆ ਦੇਖ ਲੈ, ਆ ਉੱਤੋਂ ਤਾਂ ਮੰਨ ਲਓ ਲੈਮੀਨੇਸ਼ਨ ਪਾਟ ਗਿਆ ਤੇ ਥੱਲੇ ਉਵੇਂ ਆ ਆ ਕੈਮਰੇ 'ਚ ਆਉਂਦਾ ਹੋਇਆ ਤਾਂ ਇੱਥੋਂ ਟਿਕ ਪਿਆ ਵੇਖ, ਪਰਲੇ ਮਗਰਾੜ ਤੇ ਵੀ ਦਿਖਾ ਦੇ ਢਿੱਲੋਂ, ਆਹ ਚੀਜ਼ਾਂ ਇੱਥੋਂ ਤੀਕ ਲੱਗਿਆ ਪਿਆ, ਲੈਮੀਨੇਸ਼ਨ ਪਿਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਵੀ ਲੈਮੀਨੇਸ਼ਨ ਆ ਪਿਆ। ਠੀਕ ਹੈ, ਮਗਰਾੜ ਲੈਮੀਨੇਸ਼ਨ ਹੋਏ ਪਿਆ ਮਿੱਤਰੋ। ਕਈ ਵਾਰੀ ਬੰਦਾ ਇੱਥੋਂ ਜੇ ਦੇਖ ਕੇ ਕਹਦੇ ਵੀ ਪੁਰਾਣੇ ਜੇ ਮਗਰਾੜ ਆਏ।
ਇਹ ਨਾ ਧੁੱਪ ਧੱਪ ਪੈਂਦੀ ਹੈਗੀ, ਉੱਤੋਂ ਧੁੱਪ 'ਚ ਪਾਟ ਜਾਂਦਾ ਹੈਗਾ।
ਠੀਕ ਹੈ, ਮਗਰਾੜ ਹੋਏ ਪਿਆ, ਲੈਮੀਨੇਸ਼ਨ। ਟਾਇਰ ਹੈਗੇ ਆ ਬੈਕ ਟਾਇਰ ਗੁੱਡੀਅਰ ਦੇ ਟਾਇਰ ਹੈਗੇ ਆ ਪੂਰੀ ਚੰਗੇ।
ਉਹ ਲੈਮੀਨੇਸ਼ਨ ਕਰਾਇਆ ਬਾਅਦ 'ਚ ਫਿਰ ਕਿਸੇ ਨੇ ਲਵਾਇਆ ਨਹੀਂ ਮੌਕੇ ਤੇ।
ਤੇ ਹੁਣ ਜਿਵੇਂ ਇੱਥੇ ਵੀ ਮੀਟਰ ਦੇ ਤੇ ਵੀ ਇੱਕ ਵਾਰੀ ਮਾਰਦੀ ਕੈਮਰਾ।
ਮੀਟਰ ਦਾ ਇੰਟੀਰੀਅਰ ਐ ਲੱਗਦਾ ਵੀ ਟਰੈਕਟਰ ਅੱਜ ਹੀ ਲਿਆਂਦਾ ਹੁੰਦਾ ਨਵਾਂ।
ਠੀਕ ਹੈ, ਟਰੈਕਟਰ ਹੈਗਾ ਪੂਰਾ ਚੰਗਾ ਤੇ ਰੰਗ ਪੇਂਟ ਮਿੱਤਰੋ।
ਇੰਟੀਰੀਅਰ ਚੈੱਕ ਕਰਾ ਦੇ ਢਿੱਲੋਂ ਵੀ ਕਿੱਡਾ ਸੋਹਣਾ ਹੈ, ਰੰਗ ਪੇਂਟ ਸਾਰਾ ਓਰੀਜਨਲ ਹੈ।
ਤੇ ਇਧਰੋਂ ਸੋਹ ਵੀ ਦੇਖ ਕਿੱਲੋਟ ਜਾਗਦੀ ਹੈ ਢਿੱਲੋਂ। ਤੇ ਹੁਣ ਟਰੈਕਟਰ ਦੇ ਆਪਾਂ ਮਾਡਲ ਦੀ ਗੱਲ ਕਰੀਏ ਮਿੱਤਰੋ, ਮਾਡਲ ਹੈਗਾ ਦੋ ਹਜ਼ਾਰ ਚੌਦਾਂ ਤੇ ਕੰਡੀਸ਼ਨ ਟਰੈਕਟਰ ਦੀ ਹੈਗੀ ਆ ਸਤਾਰਾਂ ਅਠਾਰਾਂ ਮਾਡਲ ਵਾਲੀ।
ਸਤਾਰਾਂ ਅਠਾਰਾਂ ਮਾਡਲ ਦੀ ਵੱਡੀ ਖਾਸੀਅਤ ਇਹ ਹੈ ਢਿੱਲੋਂ ਵੀ ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੀ।
ਠੀਕ ਹੈ, ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਚਾਰ ਟੋਹਾਣੇ ਦਾ ਨੰਬਰ ਹੈ ਬਾਈ, ਫਸਟ ਪਾਰਟੀ ਟਰੈਕਟਰ ਆ, ਪਹਿਲੇ ਘਰ ਤੋਂ ਹੀ ਆਇਆ ਟਰੈਕਟਰ।
ਠੀਕ ਹੈ, ਤੇ ਟੋਹਾਣੇ ਟਰੈਕਟਰ ਸਾਫ ਵੀ ਹੁੰਦੇ ਆ ਤੇ ਪਾਣੀ ਚੰਗਾ ਬਾਈ ਕੁਲਵੀਰ ਕਹਿੰਦਾ ਵੀ ਤਾਂ ਕਰਕੇ ਸਾਫ ਵੀ ਹੁੰਦੇ ਆ ਟਰੈਕਟਰ।
ਹਾਂ ਪੂਰਾ ਸਾਫ਼ ਹੁੰਦਾ ਟੋਹਾਣੇ ਦਾ ਟਰੈਕਟਰ, ਪਾਣੀ ਚੰਗਾ ਕਰਕੇ ਨਾ। ਇੰਜਣ ਦਾ ਜਿਹੜਾ ਮਗਲੈਲ ਹੈ ਉਹ ਵੀ ਹਜੇ ਤੱਕ ਖੋਲ ਕੇ ਚੈੱਕ ਕਰ ਸਕਦਾ, ਨਵਾਂ ਹੈਗਾ, ਇਹ ਨਹੀਂਗਾ ਵੀ ਹਾਂ ਖੋਲ ਲਾ, ਚਲ ਮੈਂ ਖੋਲ ਦਿੰਦਾ ਖੜਦਾ।
ਠੀਕ ਹੈ, ਉਹ ਵੀ ਦਿਖਾਈ ਦੇ। ਠੀਕ ਹੈ, ਠੀਕ ਹੈ, ਆ ਲੈ ਦੇਖੋ ਇਧਰ ਮਿੱਤਰੋ, ਮਗਲੈਲ ਤੇ ਹੀ ਮਾਰਦੀ ਇੱਕ ਵਾਰੀ ਕੈਮਰਾ ਦੇਖੋ।
ਫੜ ਲੈ, ਆ ਵੇਖ, ਇਹ ਨਹੀਂ ਹੈਗਾ।
ਜਿਵੇਂ ਕਹਿੰਦੇ ਇੰਜਣ ਦਾ ਤੇਲ ਨਾਲ ਦਾ ਤੇ ਐਨਓਸੀ ਦੀ, ਠੀਕ ਹੈ, ਐਨਓਸੀ ਮਿਲ ਜੂਗੀ।
ਐਨਓਸੀ ਵੀਰੇ ਮਿਲੂਗੀ, ਲਾਜ਼ਮੀ ਮਿਲੂਗੀ ਐਨਓਸੀ।
ਤੇ ਡਿਮਾਂਡ ਹੁਣ ਆ ਜਾਂਦੀ ਹੈ ਗੱਲਬਾਤ ਕੁਲਵੀਰ ਡਿਮਾਂਡ ਤੇ। ਤੈਨੂੰ ਪਤਾ ਵੀ ਆਹ ਰੇਟ ਤਾਂ ਇੱਥੋਂ ਅਸੀਂ ਮੰਨਣਾ ਵੀ ਹੈ ਨਹੀਂ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆ।
ਇਹ ਤਾਂ ਮੈਨੂੰ ਵੀ ਪਤਾ, ਪਰ ਮੇਰੀ ਆਦਤ ਆਪਾਂ ਵੱਧ ਰੇਟ ਲਿਖਦੇ ਨਹੀਂ, ਲੋਕਾਂ ਵਾਲਾ ਕੰਮ ਹੈ ਨਹੀਂਗਾ, ਆਪਾਂ ਰੇਟ ਲਿਖਦੇ ਆ ਜਾਇਜ਼।
ਠੀਕ ਹੈ, ਤੇ ਹੁਣ ਚਾਰ ਲੱਖ ਤੇ ਨੱਬੇ ਹਜ਼ਾਰ ਤਾਂ ਹੋ ਗਈ ਡਿਮਾਂਡ।
ਚਾਰ ਲੱਖ ਤਿੰਨ
ਕਿੰਨੇ ਕੁ ਦਾ ਬਣ ਜੂ ਟਰੈਕਟਰ ਇਹ?
ਇੱਕੋ ਹੀ ਰੇਟ, ਮੁੜ ਕੇ ਤਾਂ ਨਹੀਂ ਘਟਾਉਂਦਾ।
ਇੱਕ ਰੇਟ ਆ, ਉਹ ਤਾਂ ਬਾਅਦ ਚੋਂ ਦੇਖਾਂਗੇ ਕਿਰਾਂ ਤੂੰ। ਜੇ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਮਿੱਤਰੋ ਇਹ ਟਰੈਕਟਰ ਤੁਹਾਨੂੰ ਮਿਲ ਜੂ, ਤੇ ਇਹਦੇ ਵਿੱਚੋਂ ਘਟ ਗਿਆ ਪੱਚੀ ਹਜ਼ਾਰ ਰੁਪਿਆ।
ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਦੇ ਦਾਂ। ਉਹ ਹਾਂ ਪੱਚੀ ਵੇਖ ਲਾ, ਮੈਂ ਆਪਾਂ ਕਿਹੜਾ ਉਵੇਂ ਘਟਾਉਣੇ ਹੁੰਦੇ, ਮੱਥ ਕੇ ਥੋੜੀ ਘਟਾਉਣੇ ਹੁੰਦੇ ਆਪਾਂ।
ਠੀਕ ਹੈ, ਪੱਚੀ ਹਜ਼ਾਰ ਰੁਪਏ ਘਟ ਜੂ, ਪੱਚੀ ਹਜ਼ਾਰ ਰੁਪਿਆ ਮਿੱਤਰੋ ਇਹ ਟਰੈਕਟਰ ਦੇ ਵਿੱਚੋਂ ਰੇਟ ਘਟ ਜੂ।
ਫਿਰ ਤਾਂ ਆਪਾਂ ਇੱਥੇ ਰੇਟ ਵਧਾ ਦਿੰਦੇ ਨਾ, ਜੋ ਵੱਡਾ Discount ਬਣਾਉਣਾ ਹੋਵੇ।
ਟਰੈਕਟਰ ਹੈਗਾ ਪੂਰੀ ਚੰਗਾ। ਤੇ ਹੁਣ ਜੇ ਕੋਈ ਜੇ ਕੋਈ ਵੀਰ ਕਹਿੰਦਾ ਵੀ ਚੌਦਾਂ ਨਹੀਂ, ਮੈਂ ਤਾਂ ਜੌਂਡੀਅਰ ਲੈਣਾ ਤੇ ਲੈਣਾ ਵੀ ਹਾਰ ਵਾਲਾ, ਅਸੇ ਹਾਰ ਵਾਲਾ ਵੀ ਖੜਾ ਹੱਲ ਹੈਗੇ ਆ।
ਪੂਰਾ ਚੰਗਾ ਨਹੀਂ ਹੈਗਾ, ਪੂਰਾ ਨਵਾਂ ਟਰੈਕਟਰ ਹੈ। ਆ ਜਾ ਇੱਧਰ ਆ ਜਾ। ਹਾਂ ਆਹ ਖੜਾ, ਇਹਨੂੰ ਘੁੰਡ ਚੱਕ ਦਿੰਦੇ ਆ ਪਹਿਲਾਂ।
ਜਿਵੇਂ ਕਹਿੰਦੀ ਹੱਲ ਸਾਰੇ ਹੈਗੇ ਆ ਬਾਈ ਕੁਲਵੀਰ ਕੋਲ। ਤੇ ਇਹ ਹੈਗਾ ਜੀ ਬਾਈ ਮਾਡਲ ਜੌਂਡੀਅਰ ਆ, ਤੇ ਚੱਲਿਆ ਕਿੰਨੇ ਕੁ ਘੰਟੇ ਆ ਇਹ?
ਇਹ ਵੀ ਪਹਿਲੇ ਕਰਦਾ ਹੀ ਹੈ, ਜਾਇਜ਼ ਜੇ ਨਾ ਮਾਤਰ ਘੰਟੇ ਚੱਲਿਆ, ਬਾਹਲਾ ਨਹੀਂ ਚੱਲਿਆ।
ਠੀਕ ਹੈ, ਬਹੁਤ ਘੱਟ ਚੱਲਿਆ ਵਾ ਟਰੈਕਟਰ।
ਹੂੰ
ਤੇ ਸਭ ਤੋਂ ਵੱਡੀ ਗੱਲ ਇਹ ਫਸਟ ਓਨਰ ਆ,
ਪਹਿਲੇ ਘਰ ਹੀ ਹੈ, ਨਾਲ ਦਾ ਹੀ ਹੈ ਸਾਰਾ ਕੁਝ।
ਪਹਿਲੇ ਨਾਂ ਗਾ ਟਰੈਕਟਰ, ਐਚ ਆਰ ਨੰਬਰ ਦੇ ਵਿੱਚ ਆ ਜੀ।
ਹੂੰ ਤੇ ਘੋੜਾ ਬੰਪਰ ਤੇਰੇ ਸਾਹਮਣੇ,
ਕੋੜਾ ਬੰਪਰ ਲੱਗਿਆ ਵਾ ਟਰੈਕਟਰ ਦੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ, ਜਮਾ ਨਵਾਂ ਤੇ ਇੱਥੋਂ ਸਾਹ ਬੋਲਦੀ ਆ ਵੀਰ ਦੀ ਟਰੈਕਟਰ ਦੀ।
ਚਾਰ ਸਪੇਰੇ ਕਿਹੜਾ ਦੇ ਲਾ, ਮਗਰ ਤੱਕ ਹੁੱਕ ਤੱਕ ਵੀ ਦੇਖਿਆ।
ਤੇ ਪਿੱਛੇ ਵੀ ਇੱਕ ਵਾਰੀ ਮਾਰਦੀ ਕੈਮਰਾ ਸਮਾਰ ਕੇ। ਤੇ ਹੁਣ ਮਾਡਲ ਹੈਗਾ ਬਾਈ ਤੇ ਚੱਲਿਆ ਵੀ ਥੋੜਾ, ਤੇ ਡਿਮਾਂਡ ਹੁਣ ਇਹਦੀ ਹੈਗੀ ਆ ਛੇ ਲੱਖ ਰੁਪਈਆ ਕੁਲਵੀਰ।
ਇਹਦੀ ਕੱਲਾ ਡਿਮਾਂਡ ਨਾ ਦੇਖ, ਨਵਾਂ ਲੈ ਕੇ ਆਪਾਂ ਹਾਰ ਪਾ ਕੇ ਲਿਆਉਣੇ ਹੁੰਦੇ ਆ, ਇਹਦੇ ਪਾਏ ਹੀ ਖੜਾ ਹੈਗਾ।
ਠੀਕ ਹੈ, ਠੀਕ ਹੈ,
ਆਹ ਢਾ ਦਿਆਂਗੇ ਕੱਲਾ ਤੇ ਨਵਾਂ ਹੀ ਹੈਗਾ।
ਠੀਕ ਹੈ, ਠੀਕ ਹੈ। ਆ ਢਾਹ ਕੇ ਨਹੀਂ ਨਾ ਨਵਾਂ ਬਣਨਾ।
ਠੀਕ ਹੈ, ਜਿਹੜਾ ਬੰਦਾ ਏਜੰਸੀ 'ਚ ਜਾਈ ਜਾਂਦਾ ਹੈਗਾ, ਇੱਧਰ ਨੂੰ ਗੇੜਾ ਖਾ ਲਿਓ।
ਹੁਣ ਆਪਾਂ ਸੀਕਾ ਵੀ ਮੂਹਰੋਂ ਢਾਉਣਾ ਨਾ, ਇਹ ਦੱਸ ਕਿੰਨੇ ਪੈਸਿਆਂ ਦਾ ਦਊ ਦਵੇਂਗਾ?
ਇਹਦੇ ਤਾਂ ਘਟਾ ਦਾਂਗੇ, ਵਾਹਵਾ ਘਟਾ ਦਾਂਗੇ।
ਦੱਸ ਕਿੰਨੇ ਦਾ ਬਣ ਜੂ?
ਕਿੰਨੇ ਕੁ ਘਟਾ ਦਈਏ?
ਇਹਦੇ ਚ ਘੱਟੋ ਘੱਟ ਸਾਡੇ ਹਿਸਾਬ ਨਾਲ ਤੂੰ ਵੀਹ ਹਜ਼ਾਰ ਰੁਪਏ ਦਾ ਚੱਕ, ਤੀਹ ਘਟਾ ਦਾਂਗੇ।
ਜਾਂ ਤੀਹ ਘਟਾ ਦਾਂਗੇ, ਹੋਰ ਦੱਸ।
ਲੈ ਵੀ ਮਿੱਤਰੋ, ਛੇ ਲੱਖ ਰੁਪਇਆ ਡਿਮਾਂਡ ਸੀ।
ਹੋਰ ਵੀ ਕਰ ਦਾਂਗੇ Discount ਯਾਰ ਦੂਰੋਂ ਵਾਲੇ ਬੰਦੇ ਨੂੰ।
ਇੱਕ ਵਾਰੀ ਇੱਧਰ ਘੁੰਡ ਮੈਂ ਵੀ ਚੱਕ ਦੇਣਾ, ਇੱਥੇ ਇੱਕ ਵਾਰੀ ਕੈਮਰਾ ਮਾਰਦੀ। ਛੇ ਲੱਖ ਰੁਪਇਆ ਡਿਮਾਂਡ ਸੀ ਤੇ ਇਹ ਟਰੈਕਟਰ ਪੰਜ ਸੱਤਰ ਦਾ ਕਹਿੰਦਾ ਵੀਰ, ਤੇ ਮਾਨਤਾਨ ਬਾਈ ਤੋਂ ਹੋਰ ਵੀ ਲੈ ਲਾਂਗੇ।
ਉਸ ਤੋਂ ਬਾਅਦ ਮਾਨਤਾਨ ਹੁੰਦਾ, ਹਜ਼ਾਰਾਂ 'ਚ ਗਿਣਤੀ ਨਹੀਂ, ਸੌਆਂ 'ਚ ਹੋ ਜਾਂਦੀ ਉੱਥੇ ਜਾ ਕੇ।
ਤੀਹ ਹਜ਼ਾਰ ਰੁਪਇਆ, ਠੀਕ ਹੈ, ਤੀਹ ਹਜ਼ਾਰ ਰੁਪਇਆ Discount ਆ, ਪੰਜਾਹ ਪੰਜਾਹ ਡੀ ਦੇ ਵਿੱਚੋਂ ਹੋ ਜਾਊਗਾ। ਤੇ ਹੁਣ ਅੱਗੇ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਇਹ ਮਾਡਲ ਹੈਗਾ ਜੀ ਸੋਲਾਂ ਹਨਾ, ਤੇ ਇਹਦੇ ਬੈਕ ਟਾਇਰ ਹੈਗਾ ਗੁਡੀਅਰ ਦੇ ਵਿੱਚ। ਤੇ ਇਹਦੇ ਬਾਰੇ ਪਾਈ ਚਾਨਣਾ ਹੁਣ, ਨੰਬਰ ਨੰਬਰ ਕਿੱਥੋਂ ਦਾ ਇਹਦਾ?
ਇਹਦੇ ਚਾਰੇ ਟਾਇਰ ਨਵੇਂ ਆ ਢਿੱਲੋਂ, ਤੇ ਰੰਗ ਪੇਂਟ ਦਾ ਤੇਰੇ ਸਾਹਮਣੇ, ਸਾਫ ਟਰੈਕਟਰ, ਸਾਫ ਸੁਥਰਾ ਪੂਰਾ, ਇੰਜਨ ਗੇਅਰ ਦਾ ਪੂਰਾ ਚੰਗਾ, ਤਸੱਲੀ ਕਰਕੇ ਬਾਹ ਕੇ ਲੈ ਜਾ ਸਕਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਟੌਪ ਮਾਡਲ ਦਾ ਟਰੈਕਟਰ ਹੈ
ਤੇ ਉੱਤੋਂ ਆਲ ਰਾਊਂਡਰ ਹੈ ਇਹ।
ਇਹ, ਆਲ ਰਾਊਂਡਰ ਹੈ।
ਠੀਕ ਹੈ,
ਪਾਵਰ ਸਟੀਅਰਿੰਗ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਤੇਲ ਬ੍ਰੇਕਾਂ ਤੇ ਆਲ ਰਾਊਂਡਰ ਤਾਂ ਹੈਗਾ ਬਾਈ ਢਿੱਲੋਂ ਚ, ਕੋਈ ਦੋ ਰਾਏ ਵਾਲੀ ਗੱਲ ਹੈ ਨਹੀਂ।
ਹੂੰ,
ਜਿਹੜੇ ਕੰਮ ਤੇ ਮਰਜ਼ੀ ਲਾ ਲਾ,
ਠੀਕ ਹੈ। ਜਿਹੜਾ ਇਹ ਸੋਨਾਲੀਕਾ ਮਿੱਤਰੋ ਇਹੋ ਜਿਹਾ ਟਰੈਕਟਰ ਆ ਵੀ ਇਹ ਤੋਂ ਕੰਮ ਬੰਦਾ ਜਿਹੜਾ ਮਰਜ਼ੀ ਲੈ ਲੇ, ਕੋਈ ਸਪੈਸ਼ਲ ਨਹੀਂ।
ਜਿਹੜਾ ਮਰਜ਼ੀ ਲੈ ਲਓ ਨਾ, ਕੋਈ ਸਪੈਸ਼ਲ।
ਜਿਵੇਂ ਹੁਣ ਅਰਜਨ ਕਹਿੰਦਾ ਟਰਾਲੀ ਵਾਸਤੇ ਹਨਾ, ਇਹ ਸਾਰੇ ਕਾਸੇ ਵਾਸਤੇ ਕਾਮਯਾਬ ਆ।
ਜੇ ਅੱਜ ਆਪਾਂ ਇਹਨੂੰ ਘਰ ਵਾਸਤੇ ਲੈ ਜਾਂਗੇ ਨਾ, ਜੇ ਆਪਾਂ ਬਾਹੀ ਵਾਸਤੇ ਲੈ ਗਏ, ਜੇ ਕੱਲ ਨੂੰ ਕੋਈ ਕਿਰਾਏ ਦਾ ਕੰਮ ਤੋਰਨਾ, ਉੱਥੇ ਵੀ ਕੋਈ ਜਵਾਬ ਨਹੀਂ।
ਠੀਕ ਹੈ, ਠੀਕ ਹੈ, ਉੱਥੇ ਵੀ ਜਵਾਬ ਨਹੀਂ, ਖਰਚਾ ਵੀ ਘੱਟ ਆ।
ਤੂੜੀ ਵਾਲੀ ਤੇ ਖਰਚਾ ਜਾਇਜ਼ ਹੈ, ਤੂੜੀ ਵਾਲੀ ਤੇ ਲਾ ਲਾ, ਟਰਾਲੇ ਤੇ ਲਾ ਲਾ, ਵੱਡੀ ਤੇ ਚੜਾ ਲਾ, ਜਿੱਥੇ ਮਰਜ਼ੀ ਲਈ ਫਿਰ ਯਾਰ, ਜਵਾਬ ਨਹੀਂ ਦਿੰਦਾ ਗਾ।
ਠੀਕ ਹੈ, ਠੀਕ ਹੈ। ਜਿਵੇਂ ਕਹਦੀ ਇਹ ਖਰਚਾ ਘੱਟ ਆ ਤੇ ਮੁੱਲ ਵੀ ਕਿਸਾਨ ਵੀਰ ਦਾ ਸਾਰਾ ਮੋੜਦਾ।
ਸੋਲਾਂ ਮਾਡਲ ਦੇ ਵਿੱਚ ਨੰਬਰ ਇਹਦਾ
ਨੰਬਰ ਇਹਦਾ ਐਚ ਆਰ ਐਨ ਓ ਸੀ ਦੀ ਵੀ ਮਿਲ ਜੂਗੀ।
ਐਨ ਓ ਸੀ ਮਿਲ ਜੂ।
ਹਾਂ,
ਚਾਰ ਲੱਖ ਤੇ ਉਣੱਤਰ ਹਜ਼ਾਰ ਹੋ ਗਈ ਡਿਮਾਂਡ।
ਕੁੱਲ ਚਾਰ ਲੱਖ ਉਣੱਤਰ ਹਜ਼ਾਰ ਹੈ, ਜਾਇਜ਼ ਜਮੇ ਨਾ ਮਾਤਰ ਜਾਇਜ਼ ਰੇਟ ਹੈ ਇਹਦਾ।
ਹਾਂ, ਤੇ ਇਹ ਤਾਂ ਹੁਣ ਫਿਰ ਤੈਨੂੰ ਪਤਾ ਹੀ ਆ, ਏਅਰ ਕਲੀਨਰ ਵਾਲਾ ਨਾ ਤਾਂ ਅਸੀਂ ਬਣੇ ਆ।
ਇਹ ਸਾਢੇ ਚਾਰ ਦਾ ਜਮਾ ਜਾਇਜ਼ ਰੇਟ ਹੈ, ਇਹ ਚ ਕੋਈ ਗੁੰਜਾਇਸ਼ ਹੈ ਨਹੀਂ।
ਸਾਢੇ ਚਾਰ ਲੱਖ ਰੁਪਏ ਦਾ, ਉੱਨੀ ਹਜ਼ਾਰ ਰੁਪਇਆ ਰੇਟ ਇਹਦੇ ਚੋਂ ਘੱਟ ਜੂ ਮਿੱਤਰੋ।
ਹਾਂ,
ਤੇ ਹੁਣ ਇਹਦੀ ਡਿਮਾਂਡ ਜੀ ਬਾਹਲੀ ਆ, ਇਹ ਵੱਧ ਟ੍ਰੈਂਡਿੰਗ 'ਚ ਆ। ਇਹ ਜਿੱਦਾਂ ਦਾ ਆਇਆ ਉਦੋਂ ਦੀ ਟ੍ਰੈਂਡਿੰਗ 'ਚ ਚੱਲੀ ਜਾਂਦਾ ਇਹ।
ਇਹ ਟ੍ਰੈਂਡਿੰਗ 'ਚ ਸੀਗਾ, ਹੈਗਾ ਵੀ ਤੇ ਰਹੂਗਾ ਵੀ, ਕਿ ਉਹ ਚ ਖੂਬੀਆਂ ਵਾਲੀਆਂ
ਠੀਕ ਹੈ, ਸਹੀ ਗੱਲ ਹੈ। ਅਗਲਾ ਨਵਾਂ ਨਹੀਂ ਲੱਭਦਾ। ਤੁਹਾਨੂੰ ਮੈਂ ਪਹਿਲਾਂ ਵੀ ਆਪਣੀ ਗੱਲ ਹੁੰਦੀ ਹੁੰਦੀ ਹੈ ਕੁਲਵੀਰ ਵੀ ਹਰੇ ਢਿੱਡ ਵਾਲੇ ਤੋਂ ਪਹਿਲਾਂ ਅਗਲਾ ਕਾਲੇ ਜਿਹੇ ਢਿੱਡ ਵਾਲਾ ਭਾਲਦਾ ਵੀ ਜੇ ਇਹ ਮਿਲ ਜੇ ਚੰਗਾ ਤਾਂ ਗੱਲ ਬਣ ਜੇ।
ਕਾਲੇ। ਇੱਧਰ ਮਾਰੀ ਢਿੱਲੋਂ ਕੈਮਰਾ ਇਹਦੇ ਤੇ ਆ ਆ ਜਿਹੜੇ ਬੰਦਿਆਂ ਨੂੰ ਇਹਦੀ ਖੂਬੀ ਦਾ ਪਤਾ, ਇਹ ਫੁੱਲ ਟੌਪ ਮਾਡਲ ਹੈ।
ਠੀਕ ਹੈ, ਹਿੱਸਾ ਖੁੱਲਦਾ। ਠੀਕ ਹੈ, ਫੁੱਲ ਟੌਪ ਆ।
ਇੱਕ ਬੇਸ ਹੁੰਦਾ, ਉਹਦਾ ਹਿੱਸਾ ਬੰਦ ਹੁੰਦਾ ਹੈਗਾ।
ਠੀਕ ਹੈ,
ਇਹ ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ।
ਗਿਆਰਾਂ ਮਾਡਲ ਆ ਤੇ ਟਾਇਰ ਹੈਗੇ ਐਮ ਆਰ ਐਫ ਦੇ।
ਐਮ ਆਰ ਐਫ ਦੇ ਟਾਇਰ ਤੂੰ ਇਹ ਮੰਨ ਲਾ ਵੀ ਮਗਰਲੇ ਤਾਂ ਪਚਾਨਵੇਂ ਪੈਸੇ ਹੀ ਪਏ ਆ, ਚਾਰੇ ਇੱਕੋ ਜਿਹੇ ਆ।
ਟਾਇਰ ਤਾਂ ਲਗਭਗ ਨਵੇਂ ਪਏ ਆ ਮਿੱਤਰੋ ਐਮ ਆਰ ਐਫ ਦੇ ਟਾਇਰਾਂ 'ਚ।
ਹਾਂ, ਤੇ ਪੰਜਾਬ ਨੰਬਰ ਦਾ ਰੇਟਰ ਹੈ, ਪੰਜਾਬ ਨੰਬਰ ਦਾ ਰੇਟਰ ਹੈ,
ਅੱਛਾ, ਪੰਜਾਬ ਨੰਬਰ ਦੇ ਵਿੱਚ ਆ। ਲੈ ਵੀ ਮਿੱਤਰੋ, ਗਿਆਰਾਂ ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ, ਟਾਇਰ ਨਵੇਂ ਆ।
ਟਾਇਰ ਨਵੇਂ ਨੇ। ਆਹ ਦੇਖ ਲੈ ਯਾਰ, ਧੋਤਾ ਵੀ ਨਹੀਂ, ਇਹ ਨਹੀਂ ਹੈਗਾ ਕੋਈ ਬਾਹਲਾ, ਕੰਡੀਸ਼ਨ ਬੋਲਦੀ ਆ ਟਰੈਕਟਰ ਦੀ, ਉਵੇਂ ਗੰਦ ਜੰਮਿਆ ਪਿਆ ਟਰੈਕਟਰ ਦੇ ਉੱਤੇ ਉਵੇਂ ਜੰਮੀ।
ਠੀਕ ਹੈ, ਆਹ ਕਾਲਸ ਕੂਲਸ ਜੀ ਉਵੇਂ ਜੰਮੀ ਪਈ ਆ, ਜਿਵੇਂ ਕਹਦੀ ਅਜੇ ਸਮਾਰ ਕੇ ਸਫਾਈ ਵਾਲਾ ਅਭਿਆਨ ਇਹ ਤੇ ਚੱਲਿਆ ਨਹੀਂ।
ਸਮਾਨ ਸਾਰਾ ਪੂਰਾ ਢਿੱਲੋਂ ਮਗਰੋਂ ਵੀ ਦਿਖਾ ਲਿਆ ਇਹਨੂੰ।
ਠੀਕ ਹੈ, ਸਮਾਨ ਸਾਰਾ ਹੈਗਾ।
ਆਰੇ ਮਰੋਂ ਮੈਂ ਤੇ ਰੇਤਾ ਦੇਖੀ ਇਧਰ ਕਿਹੜੇ ਲੋਟ ਵੱਜਿਆ ਪਿਆ।
ਸਹੀ ਗੱਲ ਆ।
ਹਾਂ
ਤੇ ਇਧਰੋਂ ਦਾ ਪੂਰੀ ਸਾਫ ਪਿਆ ਟਰੈਕਟਰ।
ਹਾਂ, ਪੂਰੇ ਸਾਫ ਹੈ, ਤਾਂ ਹੀ ਤਾਂ ਜਿਹੋ ਜਿਹਾ ਹੈਗਾ ਉਵੇਂ ਦਿਖਾਵਾਂਗੇ ਯਾਰ।
ਤੇ ਆ ਹੁੱਕ ਦੇਖ ਪਹਿਲਾਂ ਤਾਂ ਢਿੱਲੋਂ ਦੇਖ,
ਹਾਂ, ਇਹ ਹੁੱਕ ਨਾ ਦਿਖਾ, ਤੂੰ ਰੇਤਾ ਦਿਖਾਈ ਜਾਂਦਾ।
ਰੇਤਾ ਨਹੀਂ ਮੈਂ ਹੁੱਕ ਦਿਖਾਈ ਆ, ਜਿਵੇਂ ਕਹਿੰਦੇ ਧੱਕਾ ਹੁੱਕ ਨਾ ਬਣੀ ਹੋਇਆ ਵਾ ਜਿਵੇਂ ਨਹੀਂ, ਆਹ ਚੀਜ਼ਾਂ ਘਸੀਆਂ ਜੇ ਪੰਗਾਂ ਹੁੰਦੀਆਂ ਜਮਾ।
ਨਾ ਨਹੀਂ ਹੋਇਆ,
ਤੇ ਉਦੋਂ ਬਾਅਦ ਦੇ ਵਿੱਚ ਗਿਆਰਾਂ ਮਾਡਲ ਆ। ਹੁਣ ਇਹਦੀ ਡਿਮਾਂਡ ਦੀ ਜੇ ਆਪਾਂ ਗੱਲ ਕਰੀਏ ਪੰਜ ਲੱਖ ਪੈਂਤੀ ਹਜ਼ਾਰ ਬਣੂ ਕਿੰਨੇ ਦਾ ਹੁਣ ਜਦੋਂ ਬੰਦਾ ਆ ਕੇ ਖੜ ਗਿਆ ਵੀ ਮੈਂ ਲੈ ਕੇ ਇਹ ਜਾਣਾ ਕਾਲੇ ਢਿੱਡ ਵਾਲਾ।
ਜਮਾ ਜਾਇਜ਼ ਡਿਮਾਂਡ ਕੀਤੀ ਇਹਦੀ, ਜਮਾ ਜਾਇਜ਼ ਪੰਜ ਲੱਖ ਤੇ ਦਸ ਹਜ਼ਾਰ ਰੁਪਏ ਦਾ।
ਪੱਚੀ ਹਜ਼ਾਰ ਰੁਪਿਆ ਰੇਟ ਮਿੱਤਰੋ, ਇਹਦੇ ਚੋਂ ਘੱਟ ਜੂ।
ਮੌਕੇ ਤੇ ਮਾੜਾ ਮੋਟ ਮਾਣ ਤਾਣਾ ਭਰਾਵੋ ਇਹਦੇ ਚ, ਬਸ ਬਾਹਲਾ ਨਹੀਂ ਹੈਗਾ।
ਮਾਨਤਾਨ ਮੌਕੇ ਤੇ ਲੈ ਲਾਂਗੇ ਬਾਈ ਕੁਲਵੀਰ ਤੋਂ।
ਹਾਂ,
ਤੇ ਹੁਣ ਫੇਰ ਆ ਗਿਆ ਨੀਲਾ ਘੋੜਾ, ਨੀਲਾ ਘੋੜਾ ਫੇਰ ਆ ਗਿਆ।
ਇਹ ਪਲੱਸ ਵਾਲਾ ਹੈਗਾ, ਇਹ ਪਲੱਸ ਵਾਲਾ, ਇਹ ਪਚਵੰਜਾ ਐਚ ਪੀ ਵਾਲਾ, ਇਹ ਵੀ ਫੁੱਲ ਟੌਪ ਹੈ।
ਠੀਕ ਹੈ, ਇਹ ਪਚਵੰਜਾ ਐਚ ਪੀ ਵਾਲਾ ਆ ਗਿਆ। ਤੇ ਇਹਦੇ ਬੀਕੇਟੀ ਕਮਾਂਡਰ ਟਾਇਰ ਹੈਗੇ ਨਵੇਂ ਹਨਾ ਮਗਰਲੇ।
ਟਾਇਰਾਂ ਟੂਰਾਂ ਦੀ ਤਾਂ ਆਪਾਂ ਕਸਰ ਛੱਡਦੇ ਨਹੀਂਗੇ, ਠੀਕ ਹੈ।
ਠੀਕ ਹੈ,
ਇਹ ਪਚਵੰਜਾ ਰੁਪਏ ਚ, ਇਹ ਵੀ ਪੰਜਾਬ ਨੰਬਰ ਦਾ ਟਰੈਕਟਰ ਹੈਗਾ ਤੇ ਤਿੰਨ ਸਪੀਡ ਹੈ, ਰਿਵਰਸ ਪੀਡੀਓ।
ਠੀਕ ਹੈ, ਤਿੰਨ ਸਪੀਡ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ, ਰਿਵਰਸ ਪੀਡੀਓ ਆ ਤੇ ਛਾਤਰੀ ਸੁਤਰੀ ਇਹਦੀ ਵੀ ਪੂਰੀ ਵਧੀਆ ਲੱਗੀ ਪਈ ਆ।
ਹਾਂ, ਛਤਰੀ ਇਹਦੇ ਦੂਜੀ ਲਾਈ ਵੀ ਆਪਾਂ
ਠੀਕ ਹੈ,
ਫਾਈਬਰ ਵਾਲੀ।
ਤੇ ਮਿੱਤਰੋ ਜਿਵੇਂ ਕਹਦੀ ਹੌਲੈਂਡਰ ਵੀ ਜਦੋਂ ਦਾ ਆਇਆ ਇਹਨੇ ਗੱਲਾਂ ਬਹੁਤ ਕਰਾਈਆਂ ਹਨਾ। ਹੁਣ ਵੀ ਤਿੰਨ ਸਪੀਡ ਤੇ ਸੁਪਰ ਸੀਡਰ ਤੇ ਬੰਦਾ ਯਾਦ ਕਰਦਾ ਵੀ ਹੌਲੈਂਡ।
ਜੇ ਆਪਾਂ ਪਹਿਲਾਂ ਵੀ ਗੱਲ ਕਰੀਏ, ਜੇ ਕਿਸੇ ਨੇ ਫੋਰਡ ਦੀ ਜਗ੍ਹਾ ਲਈ ਹੈ ਨਾ, ਇਹ ਨਹੀਂ ਲਈ ਹੈ ਦੂਜੇ ਥਾਂ ਤੇ ਇਹ।
ਠੀਕ ਹੈ, ਠੀਕ ਹੈ। ਅੱਛਾ, ਫੋਰਡ ਤੋਂ ਬਾਅਦ ਇਹਨੇ ਥਾਂ ਜਿਹਾ ਬਣਾਇਆ।
ਹਾਂ, ਇਹਨੇ ਉਹਦਾ ਜਿਹੜਾ ਉਹਦੇ ਪੈਰ 'ਚ ਪੈਰ ਧਰਿਆ ਹੈਗਾ, ਇਹਦੀ ਲਿਫਟ ਉਦੋਂ ਮਤਲਬ ਚੰਗੀ ਹੈ ਲਿਫਟ।
ਠੀਕ ਹੈ, ਠੀਕ ਹੈ, ਚੰਗੀ ਹੈ ਲੈਫਟ।
ਹਾਂ, ਇਹ ਇਹ ਯਾਰ ਇਹ ਬ੍ਰਾਂਡ ਹੈ, ਇਹ ਤਾਂ ਚੰਗਾ ਹੀ ਚੰਗਾ, ਇਹਦੇ 'ਚ ਗਾਉਣੀ ਗਾਉਣਾ, ਔਗਣ ਤਾਂ ਹੈ ਹੀ ਨਹੀਂ ਸਾਲੇ 'ਚ ਇਹਦੇ 'ਚ।
ਤੇ ਇਹ ਹੁਣ ਮਾਡਲ ਹੈਗਾ ਨੌ, ਪੀ ਬੀ ਜ਼ੀਰੋ ਤਿੰਨ ਨੰਬਰ ਆ ਤੇ ਹੁਣ ਡਿਮਾਂਡ ਆ ਚਾਰ ਤਰਾਨਵੇਂ।
ਹਾਂ, ਬਠਿੰਡਾ।
ਇੱਧਰ ਦੱਸ ਕੀ ਇਹ ਹੁਣ ਕਿੰਨੇ ਕੁ ਦਾ ਬਣੂਗਾ?
ਕਿੰਨੇ ਕੁ ਦਾ ਬਣੂਗਾ?
ਹਾਂ, ਇੱਕ ਰੇਟ ਆਪਾਂ ਦੋ ਤਾਂ ਕਰਨੇ ਨਹੀਂ, ਨੰਬਰ ਹੀ ਦੋ ਪਲਾਟ ਆਪਣਾ ਕਰ ਦੇ ਧਮਾਕਾ।
ਇੱਕੋ ਹੀ ਰੇਟ ਕਰ ਦਈਏ ਧਮਾਕਾ ਫਿਰ, ਕਰ ਦਈਏ ਧਮਾਕਾ ਫਿਰ ਯਾਰ। ਹੈ ਕਦੇ ਨਹੀਂ ਕੀਤਾ ਯਾਰ, ਮੇਰਾ ਜੀ ਜਿਹਾ ਤਾਂ ਨਹੀਂ ਕਰਦਾ।
ਨਹੀਂ ਨਹੀਂ, ਅੱਜ ਤਾਂ ਫਿਰ ਸਾਢੇ ਚਾਰ ਲੱਖ ਦਾ ਮਿੱਤਰੋ, ਤਰਤਾਲੀ ਹਜ਼ਾਰ ਰੁਪਇਆ ਉੱਡ ਗਿਆ ਕੁਲਵੀਰ, ਗੱਲਾਂ ਨਹੀਂ ਹੈਗੀਆਂ।
ਸਾਢੇ ਚਾਰ ਲੱਖ ਦਾ ਟਰੈਕਟਰ ਦੇਵਾਂਗੇ। ਇਹ ਕੋਈ ਉਹ ਨਹੀਂ, ਫੇਕ ਨਹੀਂ ਹੈਗਾ, ਇਹ ਕੋਈ ਫੇਕ ਨਹੀਂ ਹੈਗਾ, ਬਣਾਇਆ ਹੋਇਆ ਨਹੀਂ, ਆਹੀ ਰੇਟ ਹੈ।
ਠੀਕ ਹੈ, ਠੀਕ ਹੈ। ਤਰਤਾਲੀ ਹਜ਼ਾਰ ਰੁਪਇਆ ਰੇਟ ਮਿੱਤਰੋ, ਇਹਦੇ ਚੋਂ ਘੱਟ ਜੂ। ਤੇ ਟਾਇਰ ਵੀ ਐ ਨਹੀਂ ਹੈਗਾ ਵੀ ਟਾਇਰ ਦੇਸੀ ਆ, ਬੀਕੇਟੀ ਕਮਾਂਡਰ ਦੇ ਬੈਕ ਟਾਇਰ ਨਵੇਂ ਲੱਗੇ ਹੋਏ ਆ।
ਸਾਰੇ ਬਾਜ਼ਾਰ ਚੋਂ ਤੈਨੂੰ ਆਹ ਰੇਟ ਨਹੀਂ ਮਿਲਦਾ ਵੀ। ਕਮਾਂਡਰ ਦੇ ਟਾਇਰ ਨੇ,
ਸਭ ਤੋਂ ਮਹਿੰਗੇ ਇੱਕ ਟਾਇਰ ਆਪਾਂ ਕਹਿੰਦੇ ਬੀਕੇਟੀ ਦੀ ਆ, ਜਦੋਂ ਬੰਦਾ ਪਤਾ ਕਰਨ ਵਗ ਜੇ ਤੇ ਕਮਾਂਡਰ ਜਮਾ ਟੌਪ ਵਾਲੀ ਆ।
ਠੀਕ ਹੈ, ਸਭ ਤੋਂ ਟੌਪ ਦਾ ਰੇਟ ਹੈ। ਸੱਠ ਹਜ਼ਾਰ ਦਾ ਜੋੜਾ
ਤਰਤਾਲੀ ਹਜ਼ਾਰ ਰੁਪਇਆ ਰੇਟ ਘਟ ਗਿਆ ਇਹਦੇ ਚੋਂ, ਜਿਵੇਂ ਕਹਦੀਏ ਟਾਇਰਾਂ ਵਾਲਾ ਰੇਟ ਤਾਂ ਜਮੀ ਡਾਤਾ ਵਿੱਚੋਂ ਉੱਡ ਗਿਆ ਜਮਾ।
ਉੱਡ ਗਿਆ ਨਾ। ਹਾਂ,
ਤੇ ਹੁਣ ਆ ਗਿਆ ਅੱਗੇ ਸਪੈਸ਼ਲ ਐਡੀਸ਼ਨ, ਜਿਵੇਂ ਕਹਦੀਏ ਹੁਣ ਉਦੋਂ ਬਾਅਦ ਦੇ ਵਿੱਚ ਆਹ ਜਮੀ ਧੂਮਾ ਪਾ ਗਿਆ ਹਨਾ, ਜਦੋਂ ਆਹ ਚਮਕਦਾ ਜਿਹਾ ਲੱਗ ਗਿਆ ਨਾ ਉੱਤੇ।
ਐਡੀਸ਼ਨ ਇਹ ਤਾਂ ਟ੍ਰੈਂਡਿੰਗ 'ਚ ਹੈਗਾ, ਰਹੂਗਾ ਵੀ, ਇਹ ਤਾਂ ਨਿਕਲਦੇ ਨਹੀਂ ਦਿਲਾਂ 'ਚੋਂ।
ਠੀਕ ਹੈ, ਠੀਕ ਹੈ। ਇਹ ਕਿੰਨਾ ਮਾਡਲ ਆ?
ਇਹ ਅਠਾਰਾਂ,
ਬੈਕ ਟਾਇਰ ਨਾਲ ਦੇ, ਫਰੰਟ ਚੇਂਜ ਆ ਹਨਾ।
ਇਹਦੀ ਇੱਕ ਖੂਬੀ ਹੈ ਢਿੱਲੋਂ ਵੀ ਹਰ ਇੱਕ ਟਰੈਕਟਰ ਆਪਾਂ ਕਹਿੰਦੇ, ਜਿਹਨੂੰ ਆਪਾਂ ਆਲਰਾਊਂਡਰ ਕਹਿ ਦਈਏ ਜਾਂ ਪੀਟੀਓ ਦਾ ਕਿੰਗ ਕਹਿ ਦਈਏ, ਜੌਂਡੀਅਰ ਪੀਟੀਓ ਦਾ ਕਿੰਗ ਹੈ।
ਠੀਕ ਹੈ। ਹੂੰ ਹੂੰ
ਆਹ ਟਰੈਕਟਰ ਕਮਰਸ਼ੀਅਲ 'ਚ ਨਹੀਂ ਚੱਲਦਾ। ਇਹਦੀ ਖਾਸੀਅਤ ਹੈ ਕਿ ਇਹਦੀ ਜਗ੍ਹਾ ਹੈਗੀ ਵੀ ਇਹ ਐਗਰੀਕਲਚਰ 'ਚ ਯੂਜ਼ ਹੁੰਦਾ।
ਹੂੰ
ਇਹ ਵੀ ਇੱਕ ਬ੍ਰਾਂਡ ਹੈ ਇਹਦਾ, ਕੰਪਨੀ ਨੇ ਬ੍ਰਾਂਡ ਇਹੋ ਜਿਹਾ ਬਣਾਇਆ ਵੀ ਐਗਰੀਕਲਚਰ 'ਚ ਹੀ ਚੱਲਦਾ, ਕਮਰਸ਼ੀਅਲ 'ਚ ਕੰਮ ਹੀ ਨਹੀਂ ਦਿੰਦਾ।
ਐਗਰੀਕਲਚਰ ਚ
ਕੋਈ ਹੁਣ ਹਰ ਇੱਕ ਬੰਦਾ ਪਾਉਂਦਾ ਨਹੀਂ, ਲੈਣ ਵੇਲੇ ਮਹਿੰਗਾ ਯਾਰ, ਲੈਣ ਵੇਲੇ ਮਹਿੰਗਾ ਹੈਗਾ ਇਹ।
ਸਹੀ ਗੱਲ ਆ, ਲੈਣ ਵੇਲੇ ਮਹਿੰਗਾ, ਸਹੀ ਗੱਲ ਆ। ਤੇ ਮਾਡਲ ਹੈਗਾ ਅਠਾਰਾਂ, ਐਚ ਆਰ ਨੰਬਰ ਹੈ ਇਹ, ਤੇ ਐਨ ਓ ਸੀ।
ਅਠਾਰਾਂ ਐਚ ਆਰ ਨੰਬਰ ਹੈ, ਫਸਟ ਓਨਰ ਟਰੈਕਟਰ ਹੈ ਵੀ। ਮਿਲੂਗੀ ਵੀਰੇ, ਨਾ ਮਿਲਣ ਵਾਲੀ ਗੱਲ ਹੀ ਨਹੀਂ।
ਤੇ ਬਾਕੀ ਇੰਜਨ ਗੇਅਰ ਦਾ ਕਿਵੇਂ ਚੰਗਾ ਟਰੈਕਟਰ?
ਨਵਾਂ ਯਾਰ, ਤਸੱਲੀ ਕਰ ਲੈ। ਆ ਮਗਰਲੇ ਟਾਇਰ ਤਾਂ ਨਾਲ ਦੇ ਜਿਹੜੇ ਲੋਹੇ ਦੇ ਦਿਖਾ ਦੇ ਕੈਮਰੇ 'ਚ, ਮੂਹਰਲੇ ਬਦਲ ਤੇ
ਠੀਕ ਹੈ, ਠੀਕ ਹੈ। ਮੂਹਰਲੇ ਚੇਂਜ ਆ ਤੇ ਬਾਕੀ ਆਹ ਕੰਪਨੀ ਫਿਟੜੀ ਆ ਸਾਰੀ, ਛਤਰੀ ਸੁਤਰੀ ਸਾਰਾ ਕੁਛ ਇਹ ਕੰਪਨੀ ਫਿਟੜੀ ਆ।
ਮਗਰਲੇ ਆ ਕੰਪਨੀ ਫਿਟਡ ਆ ਸਾਰਾ ਕੁਝ, ਕਿਤੇ ਵੀ ਰੰਗ ਪੇਂਟ ਦਾ ਨਿਸ਼ਾਨ ਨਹੀਂ, ਕਲਮ ਨਹੀਂ ਲੱਗੀ ਟਰੈਕਟਰ ਤੇ, ਸਾਰਾ ਓਰੀਜਨਲ ਟਰੈਕਟਰ ਹੈਗਾ।
ਠੀਕ ਹੈ, ਸਾਰਾ ਓਰੀਜਨਲ ਆ ਜੀ।
ਹਾਂ ਹਾਂ, ਅੰਦਰੋਂ ਵੀ ਖੋਲ ਕੇ ਦਿਖਾ ਦੇ ਟਰੈਕਟਰ।
ਤੇ ਮਾਡਲ ਹੈਗਾ ਅਠਾਰਾਂ। ਤੇ ਇੱਧਰਲੇ ਪਾਸੇ ਹੁਣ ਫਿਰ ਅੰਦਰ ਇਹਦੇ ਤਾਂ ਝਾਕਣਾ ਬਣਦੀ ਆ ਜਦੋਂ ਮਾਡਲ ਹੀ ਉੱਤੇ ਆ ਗਿਆ।
ਲਿਆ ਢਿੱਲੋਂ ਉਰੇ, ਲਿਆ ਉਰੇ,
ਦੇਖੋ ਇਹ ਕੰਡੀਸ਼ਨ ਤਾਂ ਜਮਾ ਉਹ ਇਹਦੇ ਵਾਲੀ ਆ ਹਨਾ, ਉਹਨੇ ਮਾਡਲ ਡਾਊਨ ਸੀ, ਉਹ ਵੱਧ ਸਾਫ ਪਿਆ ਜਮਾ ਹਨਾ।
ਦੇਖ ਇੱਧਰ ਟਰਬੋ ਵਾਲਾ ਟਰੈਕਟਰ ਹੈ ਯਾਰ। ਫਿਰ ਸੰਭਾਲ ਦੀ ਗੱਲ ਹੈ ਨਾ ਇਹਦੀ।
ਉਹ ਬੰਦੇ ਦਾ ਜਿਵੇਂ ਸਾਂਭਿਆ ਵੇ ਵੀ ਵੀਰ ਦਾ ਪੂਰਾ।
ਇਹਦੀ ਆਪਾਂ ਪਹਿਲਾਂ ਗੱਲ ਕਰ ਰਹੇ ਤੇ ਇਹਦੀ ਖੂਬੀ ਇਹੀ ਹੈ ਨਾ ਢਿੱਲੋਂ ਵੀ ਇਹ ਐਗਰੀਕਲਚਰ ਯੂਜ਼ ਹੁੰਦਾ, ਕਮਰਸ਼ੀਅਲ ਚ ਜਾਂਦਾ ਹੀ ਨਹੀਂ, ਇਹਨੂੰ ਹੁੰਦੇ ਹੁੰਦਾ ਹੀ ਕੁਛ ਨਹੀਂ।
ਹੂੰ, ਸਹੀ ਗੱਲ ਆ। ਤੇ ਟਰੈਕਟਰ ਹੈਗਾ ਮਿੱਤਰੋ ਪੂਰੇ ਹੀ ਚੰਗਾ। ਤੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਛੇ ਲੱਖ ਤੀਹ ਹਜ਼ਾਰ ਤਾਂ ਹੋ ਗਈ ਡਿਮਾਂਡ ਕੁਲਵੀਰ,
ਕੁੱਲ ਛੇ ਲੱਖ ਤੀਹ ਹਜ਼ਾਰ ਰੁਪਇਆ ਸਾਰੀ ਮੰਡੀ 'ਚ ਜਾ ਵੜੀ। ਤੈਨੂੰ ਇੱਕ ਗੱਲ ਕਰ ਦਾਂਗਾ ਮੈਂ,
ਤੇ ਆਪਾਂ ਹੁਣ ਇਹ ਦਵਾਂਗੇ ਕਿੰਨੇ ਦਾ ਐਂ ਦੱਸ।
ਨਹੀਂ ਤੂੰ ਮੇਰੀ ਗੱਲ ਨਹੀਂ ਸੁਣੀ ਪੂਰੀ, ਮੈਂ ਤੈਨੂੰ ਔਨ ਰਿਕਾਰਡ ਕੈਮਰਾ ਗੱਲ ਕਰਦਾ। ਸਾਰੀ ਮੰਡੀ 'ਚ ਜਾ ਵੜੀ, ਜਿਹੜਾ ਆਪਾਂ ਰੇਟ ਲਿਖੇ ਬੈਠੇ ਆ ਇਸ ਰੇਟ 'ਚ ਤੈਨੂੰ ਆਹ ਮਾਡਲ ਟਰੈਕਟਰ ਕੋਈ ਦਿੰਦਾ ਵੀ ਨਹੀਂਗਾ।
ਠੀਕ ਹੈ, ਠੀਕ ਹੈ। ਤੇ ਆਪਾਂ ਕਿੰਨੇ ਦਾ ਦੇਣਾ ਹੁਣ?
ਕਮੈਂਟ ਦੇ ਵਿੱਚ ਲੋਕ ਵੀਰ ਕਹਿਣਗੇ ਵੀ ਜ਼ਰੂਰ ਜਾਂ ਮਹਿੰਗਾ ਜਾਂ ਸਸਤਾ, ਪਰ ਆਪਾਂ ਦਾਅਵਾ ਕਰਦੇ ਹਾਂ ਵੀ ਇਸ ਰੇਟ 'ਚ ਕਿਤੇ ਨਹੀਂ ਮਿਲਦਾ।
ਠੀਕ ਹੈ, ਵੀ ਵੱਧ ਲਿਖ ਲਿਆ ਹਨਾ ਪਹਿਲਾਂ, ਐਂ ਵੀ ਕਹਿ ਦਿੰਦੇ ਆ। ਤੇ ਮੈਨੂੰ ਐਂ ਦੱਸ ਵੀ ਆਹ ਛੇ ਤੀਹ ਤਾਂ ਹੁਣ ਡਿਮਾਂਡ ਆ, ਡਿਮਾਂਡ ਕਿੰਨੇ ਦਾ ਬਣ ਜੂਗਾ?
ਛੇ ਦਸ ਦਾ
ਛੇ ਦਸ ਦਾ, ਵੀਹ ਹਜ਼ਾਰ ਰੁਪਇਆ ਰੇਟ ਮਿੱਤਰੋ, ਇਹਦੇ ਚੋਂ ਘੱਟ ਜੂ।
ਮੌਕੇ ਤੇ ਮਾਨਤਾਨ ਹੋਰ ਵੀ ਕਰ ਦਿਆਂਗੇ ਯਾਰ, ਹੋਰ ਵੀ ਕਰਦਾ
ਅੱਛਾ, ਮਾਨਤਾਨ ਹੋਰ ਵੀ ਹੋ ਜੂ, ਮਾਨਤਾਨ ਹੋਰ ਵੀ ਹੋ ਜੂ ਮਿੱਤਰੋ। ਤੇ ਹੁਣ ਇੱਧਰ ਨੂੰ ਆ ਜਾ, ਚਾਰ ਸੌ ਪਚਾਸੀ ਦੀ ਸੀ ਜਾਂਦਾ ਮੈਨੂੰ।
ਦਿਸੀ ਜਾਂਦਾ।
ਇਹ ਤੂੜੀਆਂ ਵਾਲਿਆਂ ਦੇ ਵਾਲੇ ਹੱਥ ਖੜੇ ਕਰਾਏ ਸੀ ਨੇ।
ਇਹ ਤੂੜੀ ਵਾਲਾ। ਹਾਂ, ਇਹ ਮਸ਼ੀਨ ਜਦੋਂ ਆਈ ਤੇ ਗੱਲ ਆ ਜਾਂਦੀ ਹੈ ਨਾ ਵੀ ਰੀਪਰ ਲੈਣ ਜਾ ਵੜ ਗਏ ਤੇ ਉਹ ਕਹਿੰਦੇ ਵੀ ਕਿਹੜੇ ਟਰੈਕਟਰ ਤੇ ਲਾਉਣੀ, ਜਦੋਂ ਇਹਦਾ ਨਾਂ ਆ ਗਿਆ ਉਹ ਕਹਿੰਦੇ ਵੀ ਸਾਡੀ ਗਾਰੰਟੀ ਖਤਮ ਹੈ,
ਹੂੰ, ਗਾਰੰਟੀ ਨਹੀਂ ਦਿੰਦੇ, ਚਾਰ ਸੌ ਪਚਾਸੀ ਪਿੱਛੇ ਪਾਉਣੀ ਆ ਕਹਿੰਦੇ ਗਾਰੰਟੀ ਨੇ, ਡਬਲ ਕਲੱਚ ਚ ਆ।
ਇੰਨਾ ਜ਼ੋਰ ਹੈ ਇਹਦੇ 'ਚ।
ਦਸ ਮਾਡਲ ਟਰੈਕਟਰ ਹੈ।
ਪਾਣੀ ਪਾਉਣ ਦੀ ਲੋੜ ਨਹੀਂ, ਦਸ ਮਾਡਲ ਦੇ ਵਿੱਚ ਆ।
ਅੱਛਾ, ਇੱਕ ਇਹਦੇ ਕੈਮਰਾ ਮਾਰੀ ਢਿੱਲੋਂ ਮਾੜਾ ਜਿਹਾ ਚਾਰ ਸਪਰੇ।
ਕੈਮਰਾ ਘੁਮਾ ਮਾੜਾ ਜਿਹਾ ਇਹਦੇ, ਰੂਮ ਪਿਆ ਸਾਫ।
ਇਹ ਟਰੈਕਟਰ ਕਮਰਸ਼ੀਅਲ 'ਚ ਨਹੀਂ ਚੱਲਿਆ ਢਿੱਲੋਂ।
ਠੀਕ ਹੈ,
ਮਗਰਾੜ ਨਹੀਂ ਚਾਰ ਸੌ ਪਚਾਸੀ ਦੇ ਆਮ ਵਿੰਗੇ ਹੀ ਹੁੰਦੇ ਆ।
ਠੀਕ ਹੈ,
ਇਹਦੇ ਸਾਰਾ ਕੁਝ ਓਰੀਜਨਲ ਹੀ ਆ।
ਠੀਕ ਹੈ,
ਜ਼ਿਮੀਂਦਾਰੇ ਚੱਲਿਆ ਹੋਇਆ ਟਰੈਕਟਰ ਜਾਂ ਕੰਪਿਊਟਰ ਕਰਾ ਤੇ ਚੱਲਦਾ।
ਠੀਕ ਹੈ। ਕੰਡੀਸ਼ਨ ਦੱਸੀ ਜਾਂਦੀ ਹੈ ਟਰੈਕਟਰ ਦੀ।
ਕੰਡੀਸ਼ਨ ਦੱਸੀ ਆਹ ਚੀਜ਼ਾਂ ਨਹੀਂ ਤਾਂ ਡੰਡੇ ਡੁੰਡੇ ਜੇ ਗਵਾਚ ਜਾਂਦੇ ਹੁੰਦੇ ਜਦੋਂ ਮਗਰੋਂ ਭੋਂਗ ਵਾਲਾ ਟਰਾਲਾ ਵੱਜਦਾ।
ਤੇ ਅਫਸੇਸ ਅਜੇ ਉਹ ਵੀ ਪਏ ਆ, ਕੰਪਿਊਟਰ ਕਰਾ ਲਏ, ਅਫਸੇਸ ਵੀ ਪਏ ਆ ਇਹਦੇ।
ਹਾਂ, ਵਧੀਆ ਟਰੈਕਟਰ ਹੈਗਾ, ਜ਼ਿਮੀਂਦਾਰਾ ਟਰੈਕਟਰ ਹੈ।
ਠੀਕ ਹੈ, ਠੀਕ ਹੈ। ਇਹ ਆ ਜੀ ਚਾਰ ਸੌ ਪਚਾਸੀ ਤੇ ਜਾਨ ਤਾਂ ਬਹੁਤ ਆ ਟਰੈਕਟਰ ਦੇ ਵਿੱਚ ਮਿੱਤਰੋ।
ਹਾਂ, ਐਚ ਆਰ ਉਨਾਹਠ ਹਰਿਆਣੇ ਦਾ ਨੰਬਰ ਹੈ ਇਹਦਾ।
ਤੇ ਐਨ ਓ ਸੀ ਦੀ।
ਇਹਦੀ ਨਹੀਂ ਮਿਲਣੀ।
ਠੀਕ ਹੈ। ਤੇ ਤਿੰਨ ਲੱਖ ਤੇ ਦਸ ਹਜ਼ਾਰ, ਤੇ ਕਿੰਨੇ ਕੁ ਦਾ ਬਣ ਜੂ ਇਹ?
ਹਾਂ, ਹੂੰ ਇਹ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਦਾ ਸੌਦਾ ਹੋ ਜਾ।
ਦੋ ਲੱਖ ਤੇ ਸੱਤਰ ਹਜ਼ਾਰ ਦਾ ਮਿੱਤਰੋ।
ਹੂੰ
ਚਾਲੀ ਹਜ਼ਾਰ ਰੁਪਈਆ ਆਹ ਟਰੈਕਟਰ ਦੇ ਵਿੱਚੋਂ Discount ਹੋ ਜੂ, ਘਟ ਜੂ, ਮਣ ਜਾ ਬਣਾ ਕੇ ਆ ਜਾਓ। ਤੇ ਹੁਣ ਆਹ ਦੀਵੇ ਵਾਲਾ ਵੀ ਦਿਖਾ ਦੇ ਸਾਨੂੰ।
ਇਹ ਵੀ ਦਿਖਾ ਲਾ ਯਾਰ, ਇਹ ਇਸ ਤੇ ਕੋਈ ਦੋ ਰਾਏ ਨਹੀਂ।
ਹੈਂ, ਦੀਵੇ ਜਿੰਨਾ ਖਰਚਾ ਜਿਹੜੇ ਦਾ
ਬੋਤਲ ਬੋਤਲ ਭਰ ਕੇ ਨਾ, ਬੋਤਲ ਭਰ ਕੇ ਕੰਚ ਦੀ ਭਾਲ ਲਿਓ, ਉਹ ਚ ਬੱਤੀ ਲਾ ਕੇ ਤੇ ਉਹਨੂੰ ਅੱਗ ਲਾ ਦਿਓ।
ਇਹਦਾ, ਹੁਣ ਅਸੀਂ ਦੀਵੇ ਵਾਲੀ ਕਹਿਣ ਲੱਗ ਗਏ ਇਹਨੂੰ ਜਮਾ। ਉਧਰ ਇਹਦੀ ਟੈਂਕੀ ਭਰ ਕੇ ਚਲਾ ਲਿਓ।
ਉਧਰੋਂ ਇਹਦੀ ਟੈਂਕ ਮੰਨ ਲਾ ਵੀ ਉਹਦੇ ਚ ਓਨਾ ਕੁ ਪਾ ਦਿਓ, ਦੀਵਾ ਬੋਝੂਏ ਚੱਲੀ ਜਾਂਦਾ ਹੋਊਗਾ।
ਅੱਛਾ, ਇੰਨਾ ਤੇਲ ਖਰਚਾ ਘੱਟ ਹੈ ਮਿੱਤਰੋ।
ਇੰਨਾ ਕੁ ਤੇਲ ਹੀ ਖਾਂਦਾ ਇਹ।
ਦੋ ਸੌ ਪੈਂਹਠ ਦਾ ਜੀ ਇਹ ਮਹਿੰਦਰਾ।
ਪੂਰਾ ਸਾਫ ਸੁਥਰਾ ਟਰੈਕਟਰ, ਨੜਿਨਵੇਂ ਮਾਡਲ ਹੈ, ਨੜਿਨਵੇਂ।
ਇਹ ਕਿੰਨਾ ਮਾਡਲ ਅਗਲੇ ਵੀਰ? ਨੜਿਨਵੇਂ।
ਹੂੰ
ਤਾਂ ਜਿਵੇਂ ਕਿਸੇ ਛੋਟੇ ਜ਼ਿਮੀਦਾਰ ਨੇ ਨਾਲ ਰੱਖਣਾ ਟਰੈਕਟਰ ਜਾਂ ਪੂਰਾ ਲਾਹੇਵੰਦ ਹੈ।
ਇਹ ਅੱਜ ਬਣਿਆ ਛੋਟੇ ਵਾਲਾ ਬਾਈ ਇਹ।
ਠੀਕ ਹੈ,
ਪਹਿਲਾਂ ਤਾਂ ਇਹ ਵੀ ਟ੍ਰੈਂਡਿੰਗ ਚ ਹੁੰਦਾ ਸੀ, ਚੰਗੇ ਚੰਗੇ ਬੰਦੇ ਲੈਂਦੇ ਹੁੰਦੇ ਇਹਨਾਂ ਨੂੰ।
ਠੀਕ ਹੈ।
ਹੁਣ ਤਾਂ ਨਾ ਇੰਪਲੀਮੈਂਟ ਵੱਡੇ ਆ ਗਏ।
ਨੜਿਨਵੇਂ ਮਾਡਲ ਦੇ ਵਿੱਚ ਆ ਤੇ ਡਿਮਾਂਡ ਇਹਦੀ ਹੈਗੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ। ਕਿੰਨੇ ਕੁ ਦਾ ਬਣ ਜੂ ਇਹ ਕੁਲਵੀਰ?
ਜਾਇਜ਼ ਆ ਯਾਰ, ਸਵਾ ਕੁ ਲੱਖ ਰੁਪਏ ਦਾ ਸੌਦਾ ਇਹਦਾ ਟਰੈਕਟਰ ਦਾ।
ਠੀਕ ਹੈ, ਸਵਾ ਲੱਖ ਰੁਪਏ ਦਾ ਮਿੱਤਰੋ ਤੁਹਾਨੂੰ ਇਹ ਟਰੈਕਟਰ ਮਿਲ ਜੂ।
ਹੂੰ
ਕੰਡੀਸ਼ਨ ਟਰੈਕਟਰ ਦੀ ਦੇਖੋ ਤੁਹਾਡੇ ਸਾਹਮਣੇ ਆ ਹਨਾ।
ਹੂੰ
ਤੇ ਨਾਲ ਨਾਲ ਸ਼ੇਅਰ ਵਾਲਾ ਬਟਨ ਦੱਬ ਦਿਓ। ਬਾਈ ਦਾ ਨੰਬਰ ਤੁਹਾਨੂੰ ਪਤਾ ਹੀ ਆ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਸੌ ਛੱਤੀ, ਆਹੀ ਆ ਨਾ, ਆਹੀ ਨੰਬਰ ਆ।
ਆਹੀ ਹੈ, ਆਹੀ ਹੈ।
ਪਲਾਟ ਨੰਬਰ ਦੋ ਆ, ਨੰਬਰ ਲਾ ਲਿਓ ਵੀਰ ਦਾ ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਕੁਲਵੀਰ, ਧੰਨਵਾਦ।
ਧੰਨਵਾਦ ਬਾਈ ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।